ਇੱਕ ਬੇਨਤੀ ਕਰਨੀ ਹੈ ਸਾਰੇ ਭਰਾ ਇਸ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ ਇਹ ਮਾਤਾ ਜੀ ਹੁਣੀ ਆਏ ਨੇ ਤਸੂਹੇ ਤੋਂ ਔਰ ਇਹਨਾਂ ਨੇ ਆ ਕੇ ਬੇਨਤੀ ਕੀਤੀ ਕਹਿੰਦੇ ਪੁੱਤ ਘਰੇ ਕੁੜੀ ਦਾ ਵਿਆਹ ਧਰਿਆ ਤੇ ਪੈਸਾ ਕੋਈ ਹੈ ਨਹੀਂ ਗਾ ਦੇਖੋ ਗੱਡੀ ਮਜਬੂਰ ਮਾਂ ਹੋਊਗੀ ਜਿਹੜੀ ਮੇਰੇ ਵੀਰੋ ਘਰੇ ਧੀ ਦਾ ਵਿਆਹ ਕਰਿਆ ਹੋਵੇ ਤੇ ਉਹਨੂੰ ਇਸ ਤਰ੍ਹਾਂ ਇਹ ਟੂਰਨਾਮੈਂਟਾਂ ਦੇ ਆ ਕੇ ਮੇਰੇ ਵੀਰੋ ਜਿਹੜੀ ਬੇਇੱਜ਼ਤੀ ਕਰਨੀ ਪੈ ਰਹੀ ਆ ਆਪਾਂ ਬਾਲੀ ਬੇਇੱਜ਼ਤੀ ਵੀ ਕਰਨੀ ਮੈਂ ਸਾਰੇ ਭਰਾਵਾਂ ਨੂੰ ਬੇਇੱਜ਼ਤੀ ਕਰਦਾ ਦੇਖੋ ਜਿਹੜਾ ਸਾਡੇ ਇੱਕ ਸਮਾਜ ਦੇ ਵਿੱਚ ਚੱਲਦਾ ਨਾ ਦਾਜ ਕੋ ਸਾਹਿਬ ਚਲੋ ਧੀਆਂ ਨੂੰ ਭਾਈ ਦੇਣਾ ਹੀ ਪੈਂਦਾ ਤੁਹਾਨੂੰ ਪਤਾ ਹੈ ਚੱਲਦਾ ਹੈ ਜਿੰਦਾ ਸੋ ਮੈਂ ਤੇ ਇਹ ਕਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਬੈੱਡ ਦੀ ਸੇਵਾ ਲੈ ਲਓ ਕੋਈ ਅਲਮਾਰੀ ਦੀ ਸੇਵਾ ਲੈ ਲਓ ਕੋਈ ਪੱਖੇ ਦੀ ਸੇਵਾ ਲੈ ਲਓ ਬੜੀ ਕਿਰਪਾ ਐ ਇਸ ਇਲਾਕੇ ਦੇ ਵਿੱਚ ਸੰਗਤ ਤੇ ਸੋ ਪਲੀਜ਼ ਇਹ ਬੇਨਤੀ ਆ ਉਧਰ ਅੰਕਲ ਜੀ ਹੁਣੀ ਆ ਰਹੇ ਆ ਗੁਰਜੀਤ ਜੀ ਗੁਰਜੀਤ ਨੰਦਰ ਜੀ ਕਾਲਾ ਬਾਗੜੀਆਂ ਜੀ ਤੁਹਾਡੇ ਦੋਨਾਂ ਵੱਲੋਂ ਮੈਂ 11000 ਰੁਪਇਆ 5-5000 ਰੁਪਇਆ ਦੋਨਾਂ ਵੱਲੋਂ ਇਹਨਾਂ ਭਰਾਵਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਮਾਤਾ ਕੋਈ ਗੱਲ ਨਹੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਤਿਆ ਮਾਂ ਆਈ ਹੈ ਆਪਾਂ ਜਿੰਨਾ ਵੀ ਹੋ ਸਕੇ ਜੇ ਵੀ ਭਾਜੀ ਪਲੀਜ਼ ਮੇਰੀ ਹੱਥ ਵਨ ਕੇ ਰਿਕੁਐਸਟ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ ਕੇ ਇਸ ਪਰਿਵਾਰ ਦੇ ਲਈ ਇਸ ਮਾਤਾ ਦੇ ਲਈ ਅੱਗੇ ਆਈਏ ਸਾਰਿਆਂ ਨੂੰ ਮੇਰੀ ਬੇਨਤੀ ਹੈ ਸਾਰੇ ਭਰਾ ਨਾਲ ਬਣ ਕੇ ਆਪਾਂ ਸਹਿਯੋਗ ਕਰੀਏ ਮੈਂ ਬਹੁਤ ਬਹੁਤ ਪ੍ਰਿਭਾਣ ਕਰਦਾ ਉਧਰ 11000 ਰੁਪਏ ਵੀਰਾਂ ਨੇ ਦਿੱਤਾ ਸੋ ਮਾਤਾ ਜੀ ਕੋਈ ਗੱਲ ਨਹੀਂ ਸਾਨੂੰ ਨੰਬਰ ਲੈ ਜਿਓ ਤੁਸੀਂ ਟੈਨਸ਼ਨ ਨਹੀਂ ਲੈਣੀ ਮਾਂ ਮੇਰੀਏ ਸੱਚੇ ਪਾਤਸ਼ਾਹ ਮਿਹਰ ਕਰੋ ਬਹੁਤ ਬਹੁਤ ਧੰਨਵਾਦ ਰਕਿੰਦਰ ਜੀ ਬਹੁਤ ਵਧੀਆ ਕੰਮ ਕੀ